ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ, ਤੇ ਅਸੀਂ ਬੈਠੇ ਹਾਂ ਜੀ ਅੱਜ ਨਵੇਂ ਦਫ਼ਤਰ ਦੇ ਵਿੱਚ, ਜੋ ਪਿੰਡ ਲਲੌਡਾ ਸਾਹਿਬ ਦੀ ਧਰਤੀ ਤੇ ਤਿਆਰ ਕੀਤਾ। ਇਹ ਪਿੰਡ ਲਲੌਡਾ ਸਾਹਿਬ ਜਦੋਂ ਪਟਿਆਲੇ ਤੋਂ ਨਾਭੇ ਨੂੰ ਨੇ ਰਖੜਾ ਅੱਡਾ ਪੈਂਦਾ, ਰਖੜੇ ਅੱਡੇ ਤੋਂ ਸਿੱਧਾ ਸੜਕ ਪਿੰਡ ਲਲੌਡੇ ਨੂੰ ਆਉਂਦੀ ਆ। ਜਾਂ ਨਾਭੇ ਵਿੱਚ ਦੀ ਆਉਣਾ ਤੇ ਇਧਰੋਂ ਰੋਟੀ ਬਸਤਾ, ਇੱਸੇਵਾਲ ਤੇ ਲਲੌਡਾ ਸਾਹਿਬ ਆ ਜਾਂਦਾ। ਤੇ ਇੱਥੇ ਅਸੀਂ ਦਫ਼ਤਰ ਦੇ ਵਿੱਚ ਬੈਠੇ ਹਾਂ। ਤੁਸੀਂ ਦੇਖੋ, ਪੇਸ਼ੈਂਟ ਵੀ ਆਏ ਹੋਏ ਨੇ ਅੱਜ ਦਫ਼ਤਰ ਦੇ ਵਿੱਚ ਸਾਡੇ, ਤੇ ਬਹੁਤ ਵਧੀਆ ਨਿਊਟ੍ਰੀਸ਼ਨ ਦੇ ਨਾਲ ਵਜਨ ਘਟ ਰਿਹਾ। ਜੋ ਅਸੀਂ ਆਪਣਾ ਵਜਨ ਤੀਹ ਕੇਜੀ ਵਜਨ ਘਟਾਇਆ ਤੇ ਬਾਰਾਂ ਇੰਚ ਪੇਟ ਘਟਾਇਆ, ਲਾਈਫ ਵਧੀਆ ਹੋ ਗਈ, ਸਰੀਰ ਸੋਹਣਾ ਹੋ ਗਿਆ ਤੇ ਰੰਗ ਨੂੰ ਸਾਫ਼ ਹੋ ਗਏ ਸਾਰੇ, ਤੇ ਸਾਰੀਆਂ ਬਿਮਾਰੀਆਂ ਦੂਰ ਹੋ ਗਈਆਂ। ਗੋਡੇ, ਗਿੱਟੇ, ਲੱਤਾਂ, ਬਾਹਾਂ, ਢੂਹੀ, ਜੋ ਵੀ ਦਰਦ ਸੀ, ਸਰੀਰ ਸੁੱਜ ਜਾਂਦਾ ਸੀ, ਸਾਰੇ ਅਸੀਂ ਪਰਿਵਾਰ ਓਕੇ ਆ। ਤੇ ਮੈਂ ਆਪਣਾ ਵਜਨ ਤੀਹ ਕਿਲੋ ਬਾਰਾਂ ਇੰਚ ਪੇਟ ਘਟਾਇਆ ਤੇ ਸਿੰਘਣੀ ਦਾ ਦਸ ਇੰਚ ਪੇਟ ਤੇ ਬਾਈ ਕਿਲੋ ਵਜਨ ਬੇਟੀ ਦਾ, ਚਾਰ ਕਿਲੋ ਵਜਨ ਅਸੀਂ ਵਧਾਇਆ ਤੇ ਛੋਟੇ ਬੇਟੇ ਦਾ ਪੰਜ ਕਿਲੋ ਵਜਨ ਘਟਾਇਆ ਤੇ ਬੜੇ ਦਾ ਜਸਨਪ੍ਰੀਤ ਸਿੰਘ ਦਾ, ਉਹਦਾ ਪੰਦਰਾਂ ਕਿਲੋ ਵਜਨ ਘਟਾਇਆ ਤੇ ਸਾਰੇ ਸਰੀਰ ਓਕੇ ਹੋ ਗਏ ਆ। ਤੇ ਅਸੀਂ ਅੱਜ ਆਪਣੇ ਦਫ਼ਤਰ ਦੇ ਵਿੱਚ ਬੈਠੇ ਆ ਤੇ ਸਾਰੀ ਦੁਬਾਰਾ ਫੇਰ ਦੇਖੋ ਘੁਮਾ ਕੇ, ਜਿਹੜਾ ਨਵਾਂ ਦਫ਼ਤਰ ਅਸੀਂ ਇਹ ਬਣਾਇਆ, ਅੱਜ ਇਸ ਦਫ਼ਤਰ ਦੇ ਵਿੱਚ ਬੈਠੇ ਆ। ਤੇ ਜਿਹਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਜਿਹਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ, ਤੇ ਉਹ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਦੁਬਾਰਾ ਫਿਰ ਨੋਟ ਕਰੋ, ਸੰਤ ਰੇਨ ਬਾਬਾ ਲਖਵੀਰ ਸਿੰਘ ਜੀ ਖਾਲਸਾ ਲਲੌਡਾ ਸਾਹਿਬ ਵਾਲੇ, ਤੇ ਮੇਰਾ ਨੰਬਰ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ, ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ। ਦੂਜਾ ਨੰਬਰ ਜਸਨਪ੍ਰੀਤ ਸਿੰਘ ਚੁਰਾਸੀ ਦੋ ਸੌ ਛਿਹੱਤਰ ਦਸ ਜ਼ੀਰੋ ਉੱਨੀ। ਸੋ ਇਹ ਸਾਡੇ ਨੰਬਰ ਨੇ, ਸੰਪਰਕ ਕਰ ਸਕਦੇ ਹੋ ਜਿਨ੍ਹਾਂ ਨੇ ਆਪਣੀ ਬਾਡੀ ਫਿੱਟ ਫਾਟ ਕਰਨੀ ਆ, ਵਜਨ ਘਟਾਉਣਾ ਜਾਂ ਵਜਨ ਵੱਡਾ ਵਧਾਉਣਾ। ਤੇ ਭਾਵੇਂ ਕੰਪਨੀ ਕਲੇਮ ਨਹੀਂ ਕਰਦੀ, ਇਹ ਨਿਊਟ੍ਰੀਸ਼ਨ ਦੇ ਨਾਲ ਸਾਰੀਆਂ ਬਿਮਾਰੀਆਂ ਸਰੀਰ ਤੋਂ ਦੂਰ ਹੋ ਜਾਂਦੀਆਂ ਨੇ। ਇਹ ਸਾਡਾ ਸੌ ਪਰਸੈਂਟ ਭਰੋਸਾ ਹੈ। ਤੇ ਜਿਹਨੇ ਵੀ ਭਾਈ ਕੋਈ ਲਾਹਾ ਲੈਣਾ ਜਾਂ ਕਿਸੇ ਨੂੰ ਵੀ ਕਿਸ ਤਰ੍ਹਾਂ ਦੀ ਪ੍ਰੋਬਲਮ ਆ, ਉਹ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਤੇ ਵਜਨ ਬਹੱਤਰ ਘੰਟੇ ਵਿੱਚ ਰਿਜ਼ਲਟ ਮਿਲਦਾ, ਤੇ ਬਹੱਤਰ ਘੰਟੇ ਦੇ ਵਿੱਚ ਜੇ ਤੁਹਾਡਾ ਰਿਜ਼ਲਟ ਨਹੀਂ ਆਵੇਗਾ ਤੇ ਅਸੀਂ ਆਪਣੀ ਦਵਾਈ ਵਾਪਸ ਲੈ ਲਵਾਂਗੇ ਜੀ, ਤੁਹਾਡੇ ਪੈਸੇ ਤੇ ਵਾਪਸ ਕਰ ਦਿਆਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।